ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਤੁਹਾਡਾ ਫਰਜ਼ ਬਣਦਾ। ਚੈਨਲ ਨੂੰ ਮੇਰੇ ਵੀਰ ਸਾਰੇ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਗੱਗੋ ਬੂਹਾ, ਜ਼ਿਲ੍ਹਾ ਸ਼੍ਰੀ ਇਹਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋ ਇਹਨੂੰ ਝਬਾਲ। ਠੀਕ ਹੈ ਜੀ, ਬਾਕੀ ਵਧੇਰੇ ਜਾਣਕਾਰੀ ਲੈ ਕੇ ਸਾਰੀ ਢਿੱਲੋਂ ਸਾਹਿਬ ਤੋਂ ਸਾਂਝੀ ਕਰਦੇ ਹਾਂ। ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ। ਆਪਣੀ ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਜਾਣ ਦਾ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਆਓ ਲਈਏ ਵਧੇਰੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਸਵਾਗਤ ਕਰਦੇ ਹਾਂ sandhu badarpuria dairy farm 'ਚ। ਹੋਰ ਸੁਣਾਓ?
ਹਾਂਜੀ ਵਧੀਆ ਜੀ।
ਕਾਰੋਬਾਰ ਚੱਲਦੇ ਆਪਣੇ?
ਹਾਂਜੀ ਹਾਂਜੀ ਵਧੀਆ ਜੀ।
ਠੀਕ ਹੈ, ਨਾਮ ਜੀ?
ਨਾਮ ਦਲਬੀਰ ਸਿੰਘ ਜੀ।
ਦਲਬੀਰ ਸਿੰਘ ਢਿੱਲੋਂ, ਠੀਕ ਹੈ। ਤੇ ਪਿੰਡ?
ਪਿੰਡ ਗੱਗੋ ਬੂਹਾ, ਜ਼ਿਲ੍ਹਾ ਤਰਨਤਾਰਨ ਸਾਹਿਬ ਸਿੰਘ।
ਜ਼ਿਲ੍ਹਾ? ਤਹਿਸੀਲ?
ਤਹਿਸੀਲ ਝਬਾਲ ਜੀ।
Mobile number?
Mobile number 9781309418।
ਠੀਕ ਹੈ ਜੀ। ਤੇ ਫਿਰ ਗਾਈਆਂ ਹੀ ਅੱਜ?
ਹਾਂਜੀ ਹਾਂਜੀ, ਗਾਈਆਂ ਜੀ ਆਪਣੇ ਕੋਲ ਤਿੰਨ।
ਨਵਾਂ ਹੀ ਜਾਪਦਾ ਕੀਤਾ ਜਾਂ ਪਹਿਲਾਂ ਪਾਵਾ ਪੁਰਾਣੀ ਕਰਦੇ?
ਨਹੀਂ, ਚੱਲਦਾ ਤਾਂ ਪਹਿਲਾਂ ਦਾ ਹੀ ਆ।
ਅੱਛਾ, ਠੀਕ ਹੈ ਜੀ, ਠੀਕ ਹੈ।
ਵੀਡੀਓ ਅੱਜ ਪਹਿਲੀ ਪਾਉਣ ਲੱਗੇ ਜੀ। ਹਾਂਜੀ ਹਾਂਜੀ।
ਤੇ ਤਿੰਨ ਐਨੀਮਲ ਕਾਓ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਉਤੋਂ ਡੱਬੀ ਤੋਂ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਪਾਉਂਦੀ ਤੇ ਕਿੰਨਵਾਂ ਕੁ ਸੂਆ?
ਇਹਦਾ ਦੂਜਾ ਸੂਆ ਜੀ ਸੰਧੂ ਸਾਹਿਬ।
ਤੇ ਦੁੱਧ ਮੌਕੇ ਦਾ ਕਿੰਨਾ ਹੋਊਗਾ?
ਮੌਕੇ ਦਾ 20 ਲੀਟਰ ਆ ਜੀ ਹਾਜ਼ਰ। ਹਾਂਜੀ ਹਾਂਜੀ।
ਠੀਕ ਆ, 20 ਲੀਟਰ ਦੂਜਾ ਸੂਆ। ਵਾਹ ਜੀ ਵਾਹ, ਥਣ ਲੇਵਾ ਚੰਗਾ ਹਨਾ?
ਹਾਂਜੀ ਹਾਂਜੀ। ਹਾਂ ਲੇਵਾ ਹਾਂਜੀ ਬਿਲਕੁਲ ਵਧੀਆ ਜੀ।
ਵਾਹ ਜੀ ਵਾਹ, ਕਿਆ ਬਾਤਾਂ, ਥਣ ਚੰਗਾ, ਬਿਜਲੀ ਘਰ ਹੀ ਬਣਾਈ ਬੈਠੀ ਕਰਮ ਵਾਲੀ, ਨਾੜਾਂ ਨੂੜਾਂ ਚੰਗੀਆਂ ਚਮਕਦੀਆਂ ਹੈ। ਆਰਡਰ ਕੁਆਲਿਟੀ ਬੜੀ ਸੋਹਣੀ ਲੱਗੀ ਇਹਨੂੰ। 20 ਕਿਲੋ ਮੌਕੇ ਦਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਹੈ ਜੀ। ਤੇ ਚੋਣ ਓਕੇ?
ਚੋਣ ਓਕੇ ਸੰਧੂ ਸਾਹਿਬ।
ਖੁੱਲ ਕੇ ਤੋਰਾ ਕਰਾਈਏ ਚੈੱਕ।
ਚਲੋ ਜੀ।
ਲਓ ਜੀ, ਛੱਡੋ ਜੀ। ਲਓ ਜੀ।
ਹਾਂ ਹਾਂਜੀ ਹਾਂਜੀ, ਬੱਚਾ ਉਹ ਲਾਗੇ ਬੱਧਾ ਨਾ ਆਪਾਂ ਤੇ ਉਹਦਾ ਕਰਕੇ ਉਹ ਫਿਰ ਮੂੰਹ ਮਾਰਤਾ ਉਹਨੇ ਤੇ ਪਸਮਾਈ ਹੈਗਾ।
ਬੱਚਾ ਪੈ ਗਿਆ ਲੱਗਦਾ ਹਨਾ? ਪਸਮਾਈ, ਪਸਮਾਈ ਜੇ। ਹਾਂ ਸੱਜਣੋ, ਪਸਮਾਈ ਜੇ, ਬੱਚਾ ਪੈ ਗਿਆ ਜੇ। ਥਣ ਥੁਣ ਸੋਹਣਾ ਲੱਗਾ ਵੈੜ ਨੂੰ ਤੇ ਵੈੜ ਦਾ ਕੱਦ ਬੁੱਤ ਵੀ ਚੰਗਾ ਵੱਡਾ। ਠੀਕ ਆ ਜੀ। ਗੱਗੋ ਬੂਹਾ ਪਿੰਡ ਹੈ ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ। ਲੈ ਜਾਓ ਬਾਈ ਦਲਬੀਰ ਹੋਣਾ ਦੇ ਫਾਰਮ ਤੇ ਪਹੁੰਚ ਚੁੱਕੇ ਆ। ਵਾਹ ਜੀ ਵਾਹ, ਥਣ ਦੀ ਆਰਡਰ ਕੁਆਲਿਟੀ ਬੜੀ ਸੋਹਣੀ ਆ। ਤੇ ਧਾਰ ਵੀ ਇੱਕ ਇੱਕ ਕੋਈ ਮਾਰਨੀ ਤੇ ਥੱਲੇ ਮਾਰ ਕੇ ਵਿਖਾ ਦਿਓ ਇੱਕ ਦੋ।
ਮਾਰਦੇ ਨੇ ਸੰਧੂ ਸਾਹਿਬ।
ਮਾਰ ਮਾਰ ਦਿਓ, ਕਰਾ ਦਿਓ ਚੈੱਕ ਹਨਾ। ਪਸਮੀ ਹੈਗੀ ਹੁਣ ਤੇ ਚਲੋ ਧਾਰਾਂ ਵੱਜਣਗੀਆਂ ਕੋਈ ਨੀ, ਜਿਹਨੇ ਭੈਣ ਭਰਾ ਨੇ ਦੂਰੋਂ ਨੇੜਿਓਂ ਆਉਣਾ। ਵਾਹ ਜੀ, ਥਣ ਬੜਾ ਸੋਹਣਾ ਲੱਗਾ ਹਨਾ। ਇੱਥੇ ਮਾਰ ਦਿਓ ਕੋਈ ਨਹੀਂ।
ਡਰ ਗਈ ਪਈ ਸਾਰੀ।
ਹਾਂਜੀ, ਡਰਦੀ ਆ ਜੀ ਸੰਧੂ ਸਾਹਿਬ ਥੋੜੀ।
ਬੱਚੇ ਨਾਲ ਚੱਲ ਕੋਈ ਨਹੀਂ, ਇਸ ਤਰ੍ਹਾਂ ਹੀ ਮਾਰ ਦੋ, ਮਾਰ ਦੋ। ਵਾਹ ਜੀ, ਖਲੋ ਗਈ ਕਰਮਾਂ ਵਾਲੀ। ਚੋਣ ਚੰਗੀ ਪੋਲੀ ਆ ਨਾ?
ਹਾਂਜੀ ਹਾਂਜੀ, ਪੋਲੀ ਸੰਧੂ ਸਾਹਿਬ, ਰੂੰ ਵਰਗੀ ਪੋਲੀ ਆ।
ਵਾਹ ਜੀ ਵਾਹ। ਇਹ ਪਿਛਲੇ ਥਣਾਂ ਦਾ ਚਵਾ ਏ?
ਹਾਂਜੀ, ਪਿਛਲੇ ਦਾ ਜੀ।
ਵਾਹ ਜੀ ਵਾਹ, ਮੈਂ ਨਾ ਫਿਰ ਤੇ ਓਕੇ ਰਿਪੋਰਟਾਂ ਆਈਆਂ ਤੇ ਕਿਆ ਬਾਤ ਆ।
ਆਹ ਲਓ ਅਗਲੇ ਦੀ ਸੰਧੂ ਸਾਹਿਬ।
ਵਾਹ ਜੀ ਵਾਹ, ਨਹੀਂ ਪੂਰਾ ਮੈਂ ਨਾ ਸਿਰਾ ਹੀ ਪਈ ਯਾਰ। ਵਾਹ ਜੀ ਵਾਹ, ਕਿਆ ਬਾਤਾਂ। ਚਵਾਈ ਬਹੁਤ ਸੋਹਣੀ ਤੇਰੀ। ਬਸ ਕਰੀਏ।
ਹਾਂਜੀ ਹਾਂਜੀ ਸੰਧੂ ਸਾਹਿਬ।
ਥਣ ਥੁਣੀ ਪਿਛਲੇ ਜੇ ਮਾਰ ਦੋ ਦੋ ਦੋ। ਥਣ ਹੀ ਬਹੁਤ ਸੋਹਣੇ ਲੱਗੇ ਕੰਮ ਦੇ ਤੇ। ਚਲੋ ਜੀ, ਬਸ ਕਰੀਏ ਨਾ।
ਹਾਂਜੀ ਹਾਂਜੀ।
ਨਾ ਥੱਲੇ ਡੋਲ ਗਏ ਨੀਰ ਕਰਮਾਂ ਵਾਲੀ। ਵੇਖੋ ਕਹਿੰਦੇ ਘਰ ਦਾ ਸ਼ਿੰਗਾਰ ਬਣਦੀ ਆ। ਹੁਣ ਸਿਫਤਾਂ ਛੱਡ ਕੇ ਤੇ ਰੇਟ ਕਰੀਏ। ਕੀ ਕਰਦੇ ਰੇਟ ਦਾ ਮੁੱਲ?
ਸੰਧੂ ਸਾਹਿਬ, ਇਹਦਾ ਮੁੱਲ ਆਪਾਂ 75,000 ਕਰਦੇ ਆ।
75?
ਹਾਂਜੀ ਹਾਂਜੀ।
ਮਾਨ ਤਾਨ ਖੁੱਲਾ ਕਰੀਏ, ਪਹਿਲੀ ਵੀਡੀਓ ਉੱਡਦੀਆਂ ਜਾਣ।
ਹਾਂਜੀ, 72 ਦੀ ਦੇ ਦਈਏ ਜੀ।
ਮਾਨ ਤਾਨ ਕਰੀਏ ਖੁੱਲਾ। ਨਹੀਂ, ਦੋ ਹੋਰ ਛੱਡ ਗਏ।
ਦੋ ਹੋਰ ਛੱਡੀ, ਚਲੋ 70 ਦੀ ਦੇ ਦਈਏ।
ਪਿਆਰ ਬੜਾ ਕਰਦੇ ਭੈਣ। ਮਾਰੋ ਥਾਪੀ ਫਿਰ, ਥਾਪੀ ਮਾਰ ਦਿਓ, 70 ਦੀ ਹੋ ਗਈ ਤੇ।
ਹੈ?
ਵਾਹ ਜੀ ਵਾਹ, ਵੱਜ ਗਈ ਸੱਜਣੋ। ਠੀਕ ਆ ਜੀ, ਚੰਗਾ ਹੈ, ਬੰਬ ਪੀਸ ਆ, ਸੋਹਣੀ ਆ ਵੈੜ ਸਾਰੀ, ਕਿਸੇ ਬੰਨੋਂ ਨਹੀਂ ਕੁਸੀ। 70,000 ਰੁਪਈਆ ਡਿਮਾਂਡ ਆ, ਦੂਜਾ ਸੂਆ ਵੈੜ ਆ, ਮੇਲ ਕਾਫ ਮਗਰ ਆ, ਠੀਕ ਆ। 20 ਕਿਲੋ ਮੌਕੇ ਦਾ ਦੁੱਧ ਤੇ ਮਗਰ ਗਈ ਦੂਜਾ ਨੰਬਰ। ਪਹਿਲਾ ਸੂਆ ਆ ਗਈ।
ਹਾਂਜੀ, ਇਹ ਪਹਿਲਣ ਆ ਗਈ ਜੀ, ਸਿੱਗੀ ਮੂੰਹੋਂ।
ਵਾਹ ਜੀ, ਇਹ ਵੀ ਚੰਗੀ। ਅੱਛਾ ਜੀ, ਲਾਲ ਲੂੜ ਚੰਗੇ ਪਏ ਇਹਦੇ ਵੀ, ਢਿੱਲਾਂ ਢੁੱਲਾਂ ਚੰਗੀਆਂ ਕੱਢੀ ਬੈਠੀ ਆ।
ਹਾਂਜੀ, ਸਿੱਗੀ ਮੂੰਹੋਂ। ਹਾਂਜੀ ਹਾਂਜੀ
ਥਣ ਬੜਾ ਹਨਾ, ਭਲਾਂ ਚ ਲੱਗਿਆ ਪਿਆ।
ਹਾਂਜੀ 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 ਹਾਂਜੀ। ਸੀਲ ਸਲਾ ਗਿਆ ਜੀ।
ਤੋਰ ਕੇ ਇਹਨੂੰ ਵੀ ਕਰਾਈਏ ਚੈੱਕ।
ਹਾਂ, ਖੋਲ ਦੋ।
ਸੱਜਣੋ, ਪਹਿਲਾ ਸੂਆ ਪਲੂਣੀ ਵੱਛੀ ਆ, 6 ਦੰਦ ਆ ਮੂੰਹੋਂ ਤੇ ਕੱਦ ਵੱਡਾ, ਭਲਵਾਨ ਜਿੱਡਾ ਹੀ ਕੱਦ ਆ। ਵਾਹ ਜੀ ਵਾਹ, ਥਣ ਭਲਾਂ ਭੁਲਾਂ ਚ ਪਾ ਗਈਆਂ, ਥੋੜੀਆਂ ਬੰਨੀਆਂ ਗਈਆਂ, ਲਕਾਈ ਬੈਠੀ ਆ। ਜਰਸੀ ਚ ਆਉਂਦੀ ਨਾਲ HF ਤੇ ਜਰਸੀ ਦਾ ਕ੍ਰਾਸ। ਤਿੱਪਣ ਤੁੱਪਣ ਓਕੇ ਆਈ।
ਹਾਂਜੀ ਹਾਂਜੀ ਸੰਧੂ ਸਾਹਿਬ, ਓਕੇ ਆ ਜੀ।
ਠੀਕ ਆ ਜੀ। ਦਿਲਬਾਗ ਸਿੰਘ ਆ ਗਿਆ ਸੁਰ ਸਿੰਘ ਵਾਲਾ ਬਾਈ, ਹੁਣ ਪੂਰਾ ਨਾਮ ਗੂੰਜੂਗਾ ਇਹਦਾ ਵੀਰ ਦਾ। ਲੈ ਜਾਓ ਜੀ। ਬਾਈ ਦਲਬੀਰ ਸਿੰਘ, ਇਹਦੀ ਛੋੜ ਕਿੰਨੀ ਕਰ ਦਈਏ, ਕਿੰਨੇ ਦਾ ਲੈ ਦੇ ਕਰ ਦਈਏ?
ਹਾਂਜੀ ਹਾਂਜੀ।
ਹੈ
ਸੰਧੂ ਸਾਹਿਬ, ਮੁੱਲ ਇਹਦਾ 62,000 ਕਰਦੇ ਆ।
62 ਖੁੱਲੀ ਹੈ?
ਹਾਂਜੀ, 58 ਦੀ ਦੇ ਦਈਏ ਜੀ। 58,000 ਦੀ।
ਮੇਰਾ ਤੇ ਇਰਾਦਾ ਬੰਦਾ 55 ਦੀ ਕਰੀਏ ਯਾਰ।
ਨਹੀਂ, 56 ਦੀ ਨਾ ਕਰ ਦਈਏ।
ਨਹੀਂ, 55 ਦੀ ਜਾਣ ਦੇਗੇ।
ਚਲੋ 55 ਦੀ ਦੇ ਦਿੰਦੇ ਆ।
ਹਾਂ, ਮੈਂ ਯਾਦ ਕਰਨਗੇ ਜਿਹੜਾ ਖੜੂਗਾ।
ਸ਼ਹਿਦ ਆਉਣ ਡਿਆ ਸੰਧੂ ਸਾਹਿਬ ਅਜੇ।
ਅੱਛਾ ਜੀ, ਇਸ ਤਰ੍ਹਾਂ ਤਪਾਊਗੀ?
ਹਾਂਜੀ, ਸ਼ਹਿਦ। ਹਾਂਜੀ ਹਾਂਜੀ, ਆ ਤਪਾਓ ਬਈ।
ਤਪਾ ਦਿਓ। ਵਾਹ ਜੀ ਵਾਹ।
ਅਜੇ
ਚਲੋ ਬੰਦ ਹੋ, ਬੰਦ ਹੋ, ਕੋਈ ਨਹੀਂ। ਸੋਹਣੀ ਹੈ ਕਰਮਾਂ ਵਾਲੀ, ਜਿੰਦੀ ਰਵੇ ਤੇ ਲਾਲ ਲੂੜ ਵਿਖਾਇਓ ਮਗਰੋਂ ਫੜ ਕੇ, ਲੜ ਖਿੱਚ ਕੇ ਵਿਖਾਓ ਮਗਰੋਂ ਕਿੰਨੀ ਕੁ ਢਿੱਲ ਆ। ਵਾਹ ਜੀ ਵਾਹ, ਵਾਹ ਜੀ ਵਾਹ ਵਾਹ।
ਅਜੇ ਪੂਰੀ ਢੇਲੇ ਸੰਧੂ ਸਾਹਿਬ, ਵੇਖੋ।
ਨਹੀਂ ਓਕੇ ਰਿਪੋਰਟਾਂ ਤੇਰੀਆਂ ਦੋਵੇਂ ਖਰੀਆਂ। ਤੇ ਤੀਜੇ ਨੰਬਰ ਤੇ ਜਰਸੀ।
ਹਾਂਜੀ, ਜਰਸੀ ਆ ਗਈ ਜੀ, ਪੰਜਾਬ ਜਰਸੀ ਆ ਗਈ, ਮੇਲ ਕਾਫ ਜੀ।
ਅੱਛਾ ਜੀ, ਪੰਜਾਬ ਵਾਲੇ ਮੇਲ ਕਾਫ। ਕਿੰਨਾ ਕੁ ਬੌਲਾ ਬੂਲਾਂ ਦਾ?
ਇਹਦਾ ਬੌਲਾ ਹੈਗਾ ਜੀ 13 ਕੁ ਲੀਟਰ।
13 ਕਿਲੋ। ਖੁੱਲ ਗਏ, ਖੁੱਲ ਗਏ, ਖੁੱਲ ਗਏ।
ਹਾਂਜੀ ਹਾਂਜੀ। ਖੋਲ ਖੋਲੀ।
ਕਰਾਓ ਤੋਰਾ ਚੈੱਕ।
ਲਓ ਜੀ ਲਓ, ਜਰਸੀ ਆ ਗਈ। ਇੱਥੋਂ ਘੁਮਾ ਲਓ, ਲਾਇਓ ਲਾਇਓ, ਬੰਦ।
ਘੁਮਾ ਲਾ।
ਸੋਹਣਾ ਤੋਰਾ ਆਂਦਾ ਵੀ ਕਰਮਾਂ ਵਾਲੀ ਦਾ। ਲਓ ਜੀ, ਤੁਰਦਾ 13 13 ਕਿਲੋ ਬੌਲਾ। ਤੇ ਮੁੱਲ ਕੀ ਰਹਿ ਗਿਆ ਇਹਦਾ?
ਹਾਂਜੀ ਹਾਂਜੀ, 13 ਕਿਲੋ। ਮੁੱਲ ਇਹਦਾ ਸੰਧੂ ਸਾਹਿਬ ਛੋਟਾ ਹੀ ਕਰਨਾ ਆਪਾਂ, 55 ਦੀ ਦੇ ਦਈਏ।
ਕਿੰਨਾ ਜੀ? 52 ਦੀ ਜਾਨ ਦੇ, ਤਿੰਨ ਛੱਡ।
ਹੈਂ, ਚਲੋ ਠੀਕ ਹੈ ਜੀ, 52 ਦੀ ਹੋ ਗਈ।
ਠੀਕ ਹੈ। ਲਓ ਜੀ ਸੱਜਣੋ, ਜਰਸੀ ਆ, 13 ਕਿਲੋ ਬੌਲਾ, ਠੀਕ ਹੈ ਜੀ।
ਹਾਂ।
ਤੇ ਵਹਿੜ ਚੰਗੀ ਆ, ਪੀਸ ਚੰਗੇ ਸਾਰੇ। ਨਰਖ ਤੇ ਪਰਖ ਤੁਹਾਡਾ ਕੰਮ ਹੈ, ਤਸੱਲੀ ਆ ਕੇ ਕਰਨਾ, ਠੀਕ ਆ, ਤੇ ਕਰਕੇ ਲੈ ਕੇ ਜਾਇਓ। ਤੇ ਅਗਲੀ ਵੀਡੀਓ ਦਾ ਇੰਤਜ਼ਾਰ ਰੱਖਿਓ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।